ਸਤਿਨਾਮ ਸ਼੍ਰੀ ਵਾਹਿਗੁਰੂ ਜੀ। ਤੇਰੇ ਕਵਨ ਕਵਨ ਗੁਣ ਕਹਿ ਕਹਿ ਗਾਵਾਂ। ਤੂੰ ਸਾਹਿਬ ਗੁਣੀ ਨਿਧਾਨ। ਤੁਮਰੀ ਮਹਿਮਾ ਵਰਨਿ ਨਾ ਸਾਕੋ। ਤੂੰ ਠਾਕੁਰ ਊਚ ਭਗਵਾਨ। ਤੂੰ ਠਾਕੁਰ ਊਚ ਸ਼੍ਰੀ ਵਾਹਿਗੁਰੂ। ਜਪਣਾ ਜੀ ਸਤਿਨਾਮ ਸ਼੍ਰੀ ਸੋਹਣਾ ਸੁਭਦਾ ਦੇ ਨਾਲ
ਜੀ ਸਜਿਆ ਨਗਰ ਕੀਰਤਨ।
ਸੋਹਣਾ ਨਾਲ ਜਾਵੇ।
ਜੀ ਸਜਿਆ ਨਗਰ ਕੀਰਤਨ।
ਹੋ ਸਜੀ ਹੋਈ ਸ਼੍ਰੀ ਗੁਰੂ ਗ੍ਰੰਥ ਜੀ, ਕਰੇ ਅਗਵਾਈ ਪੰਥ ਦੀ।
ਸਜੀ ਹੋਈ ਪਾਲਕੀ ਜੀ ਸ਼੍ਰੀ ਗੁਰੂ ਗ੍ਰੰਥ ਜੀ, ਪੰਜ ਪਿਆਰੇ ਅਗਵਾਈ ਕਰਨ ਪੰਥ ਦੀ।
ਹੋ ਸਜੀ ਹੋਈ ਪਾਲਕੀ ਚ ਸ਼੍ਰੀ ਗੁਰੂ ਗ੍ਰੰਥ ਜੀ, ਪੰਜ
ਸਜੀ ਹੋਈ ਸ਼੍ਰੀ ਗੁਰੂ ਗ੍ਰੰਥ ਜੀ, ਪੰਜ ਪਿਆਰੇ ਅਗਵਾਈ ਕਰਨ ਪੰਥ ਦੀ।
ਆ ਕੇ ਹਰ ਕੋਈ ਦਰਸ਼ਨ ਪਾਵੇ।
ਜੀ ਸਜਿਆ ਨਗਰ ਕੀਰਤਨ।
ਸੋਹਣਾ ਸੁਭਦਾ ਸੰਗਤ ਨਾਲ ਜਾਵੇ।
ਜੀ ਸਜਿਆ ਨਗਰ ਕੀਰਤਨ।
ਪਿਆਰਿਆਂ ਨੇ ਵਿਹੜੇ ਰੁਸ਼ਨਾਏ ਨੇ, ਫੁੱਲਾਂ ਅਤੇ ਕਲੀਆਂ ਨਾਲ ਰਸਤੇ ਸਜਾਏ ਨੇ।
ਗੁਰੂ ਦੇ ਪਿਆਰਿਆਂ ਨੇ ਵਿਹੜੇ ਰੁਸ਼ਨਾਏ ਨੇ, ਫੁੱਲਾਂ ਤੇ ਕਲੀਆਂ ਨਾਲ ਰਸਤੇ ਸਜਾਏ ਨੇ।
ਓ ਗੁਰੂ ਦੇ ਪਿਆਰਿਆਂ ਨੇ ਵਿਹੜੇ ਰੁਸ਼ਨਾਏ ਨੇ, ਫੁੱਲਾਂ ਅਤੇ ਕਲੀਆਂ ਨਾਲ ਰਸਤੇ
ਗੁਰੂ ਦੇ ਪਿਆਰਿਆਂ ਨੇ ਵਿਹੜੇ ਰੁਸ਼ਨਾਏ ਨੇ, ਫੁੱਲਾਂ ਤੇ ਕਲੀਆਂ ਨਾਲ ਰਸਤੇ ਸਜਾਏ ਨੇ।
ਸੇਵਾ ਸਭਨਾਂ ਦੀ ਥਾਂ ਗੁਰੂ ਪਾਵੇ।
ਸਜਿਆ ਨਗਰ
ਉਹ ਜੋ ਪ੍ਰੋਗਰਾਮ ਮਿਲੀ ਹੈ।
ਸੋਹਣਾ ਸੁਭਦਾ ਸੰਗਤ
ਇਹ ਜੋ ਪ੍ਰੋਗਰਾਮ ਮਿਲੀ ਜਾਂਦੇ 4-5
ਜੀ ਸਜਿਆ ਨਗਰ ਕੀਰਤਨ।
ਜਿਵੇਂ ਚੱਲੀ ਜਾਂਦਾ ਹੁਣ।
ਮੈਂ ਇਹਨਾਂ ਨੂੰ ਕਿਹਾ ਸੀ ਨਾ, ਉਹ ਟਰਾਲੀ ਅੱਗੇ, ਉਹ ਕਹਿੰਦੇ ਅੱਗੇ ਜਾ ਨਹੀਂ ਸਕਦੇ, ਪਿੱਛੇ ਰਹੋ ਸੜਕ।
ਮੈਂ ਤਾਂ ਰੀਲਾਂ ਬਣਾਉਂਗਾ, ਰੀਲਾਂ ਤਾਂ ਅਪਲੋਡ ਹੋਣਾ।
ਹੋ ਕਰਦੇ ਨੇ ਸਭ ਵਡਿਆਈ ਗੁਰੂ ਸਾਹਿਬ ਦੀ, ਰਾਗੀ ਢਾਡੀ ਜਾਂਦੇ ਮਹਿਮਾ ਗਾਈ ਗੁਰੂ ਸਾਹਿਬ ਦੀ।
ਕਰਦੇ ਨੇ ਸਭ ਵਡਿਆਈ ਗੁਰੂ ਸਾਹਿਬ ਦੀ, ਰਾਗੀ ਢਾਡੀ ਜਾਂਦੇ ਮਹਿਮਾ ਗਾਈ ਗੁਰੂ ਸਾਹਿਬ ਦੀ।
ਹੋ ਕਰਦੇ ਨੇ ਸਭ ਵਡਿਆਈ ਗੁਰੂ ਸਾਹਿਬ ਦੀ, ਰਾਗੀ ਢਾਡੀ ਜਾਂਦੇ ਮਹਿਮਾ ਗਾਈ ਗੁਰੂ ਸਾਹਿਬ ਦੀ।
ਕਰਦੇ ਨੇ ਸਭ ਵਡਿਆਈ ਗੁਰੂ ਸਾਹਿਬ ਦੀ, ਰਾਗੀ ਢਾਡੀ ਜਾਂਦੇ ਮਹਿਮਾ
ਧੁੱਪ ਦੇ ਮੈਂ ਤਾਂ ਆਟੋ ਤੇ ਇੱਥੇ ਕਰ ਲੈਂਦਾ, ਮੈਂ ਧੁੱਪ ਦੇ ਹੁੰਦੇ।
ਗੁਰੂ ਦੀ ਨੂੰ ਚਾਰ
ਬਾਅਦ ਸੈੱਟ ਕਰਨੀ ਪੈਂਦੀ।
ਸੱਚਿਆ ਨਗਰ ਕੀਰਤਨ।
ਸੋਹਣਾ ਸ਼ੋਭਦਾ ਸੰਗਤ ਦੇ ਨਾਲ ਜਾਵੇ।
ਜੀ ਸੱਚਿਆ
ਧੁੱਪ ਦੇ ਆਉਂਦੇ ਸਾਰੇ ਆਟੋ ਤੇ ਕਰ ਲਿਆ ਕਰੇ।
ਬਸ।
ਆਟੋਮੈਟਿਕ ਹੁੰਦੀ ਹੈ, ਮੈਂ ਤਾਂ ਇੱਥੇ ਕਰ ਲੈਂਦਾ ਆਟੋ ਜੀ। ਸਹੀ ਹੈ। ਉਧਰ ਘੁਮਾਈ, ਉਧਰ ਘੁਮਾਈ।
ਉਤਸ਼ਾਹ ਠਾਠਾਂ ਮਾਰਦਾ, ਮਿਲਦਾ ਹੁੰਗਾਰਾ ਨਿੱਘਾ ਸੰਗਤ ਦੇ ਪਿਆਰ ਦਾ।
ਹੋਇਆ ਇਕੱਠ ਉਤਸ਼ਾਹ ਠਾਠਾਂ ਮਾਰਦਾ, ਮਿਲਦਾ ਹੁੰਗਾਰਾ ਨਿੱਘਾ ਸੰਗਤਾਂ ਦੇ ਪਿਆਰ ਦਾ।
ਉਹ ਹੋਇਆ ਇਕੱਠ ਉਤਸ਼ਾਹ ਠਾਠਾਂ ਮਾਰਦਾ, ਮਿਲਦਾ ਹੁੰਗਾਰਾ ਨਿੱਘਾ ਸੰਗਤ ਦੇ ਪਿਆਰ ਦਾ।
ਤੁਸੀਂ ਤਾਂ ਸਮੋਸੇ ਮੈਨੂੰ ਹੀ ਰਹਿ ਗਏ ਮੈਨੂੰ ਲੱਗਦਾ।
ਕੋਈ ਨਹੀਂ, ਫੇਰ ਕੀ ਹੋਇਆ। ਅਸੀਂ ਇਕੱਠੇ ਖਾਵਾਂਗੇ।
ਫੜਾ ਤੇ ਲੈ ਲਿਆ ਕਰੋ ਚੀਜ਼। ਤੇਰਾ ਵੀ ਲਾਈਵ ਕਰਤਾ ਤੂੰ।
ਨੈਟ ਨਹੀਂ ਹੈਗਾ।
ਚੱਲਦੇ ਨੇ ਪਏ ਸਹੀ, ਵੇਖ।
ਆਵਾਜ਼ ਚੱਲੀ ਨਹੀਂ ਸਹੀ।
ਜਿੰਨਾ ਕੁ ਚੱਲੀ ਜਾਂਦਾ ਚੱਲੀ ਜਾਣ ਦੇ, ਬਾਹਰ ਵੇਖਣਗੇ ਲੋਕ।
ਉਹ ਵੇਖਣਗੇ।
ਤੇਰੇ ਕੋਲੇ ਆਏ ਕਿੰਨੇ ਕੁ ਆਏ ਲੱਗੇ?
ਐ ਤਾਂ ਵੇਖੀ ਜਾਂਦੇ ਛੇ ਜਣੇ, ਪਰ ਰੌਲਾ ਨੈਟਵਰਕ ਦਾ ਪੈਂਦਾ।
ਪਰ ਨੈਟਵਰਕ ਨਹੀਂ ਕਰੀਏ ਕਿ ਉਹ।
ਵੇਖਣਗੇ ਬਾਹਰਲੇ।
ਰੇਂਜ ਦੀ ਪ੍ਰੋਬਲਮ ਬਹੁਤ ਜ਼ਿਆਦਾ ਆਉਂਦੀ ਹੈ।
ਹੋ ਦਰਸ਼ਨ ਕਰਨ ਲਈ ਹਰ ਕੋਈ ਆਇਆ ਏ, ਸੰਗਤਾਂ ਦੇ ਛਕਣ ਲਈ ਲੰਗਰ ਵੀ ਲਾਇਆ ਏ।
ਦਰਸ਼ਨ ਕਰਨ ਲਈ ਹਰ ਕੋਈ ਆਇਆ ਏ, ਸੰਗਤਾਂ ਦੇ ਛਕਣ ਲਈ ਲੰਗਰ ਵੀ ਲਾਇਆ ਏ।
ਹੋ ਦਰਸ਼ਨ ਕਰਨ ਲਈ ਹਰ ਕੋਈ ਆਇਆ ਏ, ਸੰਗਤਾਂ ਦੇ ਛਕਣ ਲਈ ਲੰਗਰ ਵੀ ਲਾਇਆ ਏ।
ਦਰਸ਼ਨ ਕਰਨ ਲਈ ਹਰ ਕੋਈ ਆਇਆ ਏ, ਸੰਗਤਾਂ ਦੇ ਛਕਣ ਲਈ ਲੰਗਰ ਵੀ ਲਾਇਆ ਏ।
ਰਣਜੀਤ ਜਸ ਗੁਰੂ ਜੀ ਦਾ ਗਾਵੇ,
ਜੀ ਸੱਚਿਆ ਨਗਰ ਕੀਰਤਨ।
ਸੋਹਣਾ ਸ਼ੋਭਦਾ
ਬਾਹਰ ਤਾਂ ਇੱਥੇ ਪਿੰਡ 'ਚ ਹੀ ਰਹਿਣ, ਬਾਹਰ ਤਾਂ ਨਹੀਂ ਜਾਂਦੇ ਨਾ। ਬਾਹਰ ਤਾਂ ਨਹੀਂ ਜਾਂਦੇ ਕਿਤੇ, ਪਿੰਡ 'ਚ ਹੀ ਹੈਗੀ।
ਸੋਹਣਾ ਸ਼ੋਭਦਾ ਸੰਗਤ ਦੇ ਨਾਲ ਜਾਵੇ।
ਜੀ ਸੱਚਿਆ ਨਗਰ ਕੀਰਤਨ, ਜੀ ਸੱਚਿਆ ਨਗਰ ਕੀਰਤਨ, ਜੀ ਸੱਚਿਆ ਨਗਰ ਕੀਰਤਨ।
ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ, ਤਿਨਾਂ ਦੀ ਛਤਰ ਛਾਇਆ ਹੇਠ ਆਰੰਭ ਹੋਏ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਗੁਰੂ ਪਿਆਰਿਓ।
ਮੈਂ ਤਾਂ ਭੁੱਲਿਆ ਵੀ ਤੇ ਮੈਨੂੰ ਪਤਾ ਹੀ ਨਹੀਂ ਸੀਗਾ।
ਆਓ ਸਭ ਤੋਂ ਪਹਿਲਾਂ ਰਸਨਾ ਨੂੰ ਫਤਿਹ ਦੇ ਸਿਮਰਨ ਦੇ ਨਾਲ ਪਾਵਨ ਤੇ ਪਵਿੱਤਰ ਕਰੀਏ। ਗੱਜ ਕੇ ਆਖਿਓ ਜੀ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਬੜੇ ਵਡਭਾਗੇ ਹੋ ਜੋ ਇਸ ਨਗਰ ਦੇ ਵਿੱਚੋਂ ਗੁਰਦੁਆਰਾ ਸਾਹਿਬ ਦੇ ਨੀਂਹ ਪੱਥਰ ਨੂੰ ਸਮਰਪਿਤ ਨਗਰ ਕੀਰਤਨ ਦੀ ਆਰੰਭਤਾ ਹੋਈ ਹੈ। ਆਪ ਸਰਬੱਤ ਸੰਗਤ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਆਰੰਭ ਹੋਏ ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੇ ਹੋ। ਗੁਰੂ ਸਾਹਿਬ ਨੇ ਬੜੀ ਕਿਰਪਾ ਕੀਤੀ ਹੈ, ਰਹਿਮਤ ਕੀਤੀ ਹੈ, ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਨ ਲੱਗਿਆ ਤੇ ਯਾਦ ਰੱਖਿਓ, ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰਨ ਲੱਗਿਆ ਕੁਝ ਗੱਲਾਂ ਦਾ ਧਿਆਨ ਰੱਖਣਾ। ਇੱਕ ਤੇ ਚੁੱਪ ਦਾ ਦਾਨ ਬਖਸ਼ਿਸ਼ ਕਰਿਓ ਤੇ ਦੂਸਰਾ ਆਪਾਂ ਵਾਹਿਗੁਰੂ ਵਾਹਿਗੁਰੂ ਕਰਦੇ ਪੜਾਅ ਦਰ ਪੜਾਅ ਅੱਗੇ ਵਧਦੇ ਜਾਣਾ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਤਿਕਾਰ ਆਦਰ ਜਿਹੜਾ ਉਹ ਬਰਕਰਾਰ ਰੱਖਣਾ ਹੈ ਤੇ ਨਾਲ ਦੀ ਨਾਲ ਹਰ ਇੱਕ ਪੜਾਅ ਦੇ ਉੱਤੇ ਤਰ੍ਹਾਂ ਤਰ੍ਹਾਂ ਦਾ ਪ੍ਰਸ਼ਾਦਾ ਪਾਣੀ ਤਿਆਰ ਹੋਇਆ ਹੋਣਾ ਹੈ। ਗੁਰੂ ਨਾਨਕ ਦੇ ਘਰ ਦੀ ਵਡਿਆਈ ਹੈ ਕਿ ਇੱਥੇ ਦੋ ਤਰ੍ਹਾਂ ਦਾ ਲੰਗਰ ਜਿਹੜਾ ਚੱਲੇ ਪੈਰ ਚੱਲਦਾ ਰਹਿੰਦਾ ਹੈ, ਇੱਕ ਪਦਾਰਥਾਂ ਦਾ ਲੰਗਰ ਤੇ ਦੂਜਾ ਜਿਹੜਾ ਉਹ ਸ਼ਬਦ ਦਾ ਲੰਗਰ। ਜਿੱਥੇ ਆਪਾਂ ਹਰ ਇੱਕ ਪੜਾਅ ਦੇ ਉੱਤੇ ਪਦਾਰਥਾਂ ਦਾ ਲੰਗਰ ਛਕਣਾ, ਉੱਥੇ ਨਾਲ ਦੀ ਨਾਲ ਸ਼ਬਦ ਦਾ ਲੰਗਰ ਵੀ ਛਕ ਕੇ ਜਾਣਾ ਹੈ, ਕਿਉਂਕਿ ਜਿੱਥੇ ਪਦਾਰਥਾਂ ਦਾ ਲੰਗਰ ਸਾਡੇ ਸਰੀਰ ਦੀ ਪੂਰਤੀ ਕਰਦਾ ਹੈ, ਉੱਥੇ ਸ਼ਬਦ ਦਾ ਲੰਗਰ ਜਿਹੜਾ ਸਾਡੀ ਰੂਹ ਨੂੰ ਰਜਾਉਂਦਾ ਹੈ। ਕਿਤੇ ਇਹ ਨਾ ਹੋਵੇ ਕਿ ਢਿੱਡ ਭਰ ਕੇ ਘਰਾਂ ਨੂੰ ਚਲੇ ਜਾਈਏ ਤੇ ਸਾਡੀ ਰੂਹ ਜਿਹੜੀ ਉਹ ਭੁੱਖੀ ਪਿਆਸੀ ਵਾਪਸ ਆਵੇ। ਜਿੱਥੇ ਆਪਾਂ ਪਦਾਰਥਾਂ ਦਾ ਲੰਗਰ ਛਕਣਾ, ਉੱਥੇ ਨਾਲ ਦੀ ਨਾਲ ਸ਼ਬਦ ਦਾ ਲੰਗਰ ਵੀ ਛਕਣਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ, ਜਿਤਨੀ ਵੀ ਸੰਗਤ ਇਕੱਤਰ ਹੋਈ ਹੈ, ਨਗਰ ਕੀਰਤਨ ਦੇ ਵਿੱਚ ਹਾਜ਼ਰੀਆਂ ਭਰ ਰਹੀ ਹੈ, ਅਰਦਾਸ ਕਰਦੇ ਹਾਂ ਪਾਤਸ਼ਾਹ ਮਹਾਰਾਜ ਆਪ ਜੀ ਦਾ ਕਦਮ ਕਦਮ ਚੱਲਿਆ ਲੇਖੇ ਦੇ ਵਿੱਚ ਲਾਉਣ। ਆਪ ਜੀ ਦੀਆਂ ਸਤ ਭਾਵਨਾਵਾਂ, ਮਨੋਕਾਮਨਾਵਾਂ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਸੰਪੂਰਨ ਕਰਨ। ਆਪਣੇ ਦਰੋਂ ਘਰੋਂ ਨਾਮ ਦੀ ਦਾਤ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਆਓ ਇਸ ਪੜਾਅ ਦੇ ਉੱਤੇ ਜਿਤਨੇ ਵੀ ਸਮੇਂ ਦਾ ਹੁਕਮ ਹੈ, ਅਸੀਂ ਸਮੇਂ ਦੀ ਸਮਾਪਤੀ ਹੈ।
ਸਹੀ ਚੱਲੀ ਜਾਂਦਾ।
ਬੁਲਾਓ ਫਤਿਹ, ਆਖੋ ਜੀ,
ਵਾਹਿਗੁਰੂ ਜੀ ਕਾ ਖਾਲਸਾ,
ਸਹੀ ਚੱਲੀ ਜਾਂਦਾ।
ਜਿੰਨਾ ਚੱਲਦਾ ਸਹੀ ਆ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਰਿਆ।
ਆਪਾਂ ਨੇ ਦੋਨੋਂ ਦਾ ਲੰਗਰ। ਸੋ ਭਾਈ, ਸੋ 100 ਰੁਪਏ ਅਵਤਾਰ ਸਿੰਘ ਪੁੱਤਰ ਕਾਕਾ ਸਾਡੀ ਇੱਥੇ ਵਿਸ਼ੇਸ਼ ਸਨਮਾਨ ਭੇਟ ਕੇ ਗਏ ਆ। 50 ਰੁਪਏ ਭੁਪਿੰਦਰ ਸਿੰਘ ਕਮੇਟੀ ਮੈਂਬਰ, 100 ਰੁਪਏ ਜਸਵਿੰਦਰ ਸਿੰਘ ਸਿੰਘ ਅਕਾਲੀ ਪਰਿਵਾਰ ਉਹਨਾਂ ਵੱਲੋਂ ਸੇਵਾ ਪਹੁੰਚ, 10 ਰੁਪਏ ਬਾਬਾ ਮਿੱਠੂ ਸਿੰਘ ਤੇ ਜਿੱਥੇ ਆਪਾਂ ਸਾਹਿਬ ਸਿੰਘ ਦੇ ਵਿੱਚ ਭੁੱਲ ਹੁੰਦੀ ਹੋਵੇ ਤਾਂ ਮਾਫੀ ਵੀ
ਜਿੰਨਾ ਚੱਲਦਾ ਠੀਕ ਆ।
ਉਹ ਕੰਮ ਠੀਕ ਨਹੀਂ ਹੈ, ਪਾਣੀ ਛਿੜਕਣ ਵਾਲਾ ਕੰਮ ਠੀਕ ਨਹੀਂ, ਲਾਉਣੀ ਪੈਂਦੀ।
ਸੋ ਭਾਈ ਇਹਨਾਂ ਵੱਲੋਂ ਸੇਵਾ ਪਹੁੰਚੀ ਹੈ। ਗੁਰਸਾਹਿਬ ਸਿੰਘ ਜੋ ਭਾਈ ਬਾਬਾ ਜੀਤ ਸਿੰਘ ਜੀ ਦਾ ਢੱਕ ਹੀਰਾ ਵਾਲੀ ਤੋਂ, ਉਹਨਾਂ ਵੱਲੋਂ ਵੀ 100 ਰੁਪਇਆ ਪਹੁੰਚਿਆ ਹੈ।
ਬਿਮਾਰ ਕਰਨੀ ਵਾਲਾ ਕੰਮ ਸਹੀ ਬੂਟ ਤੇ ਫਲਾ ਕੇ
ਉਹ ਟਰਾਲੀ 'ਚ ਵੇਖ।
ਸੋ ਭਾਈ ਮੈਂ ਸੇਵਾਦਾਰਾਂ ਨੂੰ ਬੇਨਤੀ ਕਰਦਾ ਹਾਂ ਵੀ
ਮੈਂ ਤਾਂ ਗੁਰਦੁਆਰੇ ਲਾਇਆ।
ਨਹੀਂ, ਉਹ ਟਰਾਲੀ 'ਚ
ਮਰਿਆਦਾ ਬਣਾ ਕੇ ਰੱਖਣੀ ਹੈ।
ਗੁਰਦੁਆਰੇ
ਆ ਭੈਣਾਂ ਨੇ ਹੁਣ ਲੰਗਰ ਛਕ ਕੇ ਦਵਾ ਦਵ ਤਿਆਰੀ ਕਰ ਲਈ ਅਗਲੇ ਪੜਾਅ ਤੇ, ਥੋੜਾ ਵੇਟ ਰੱਖਿਆ ਕਰੋ, ਥੋੜਾ ਹਜਮ ਹੋ ਜਾਣ ਦਿਓ,
ਚੱਕ ਲਿਆ, ਭੱਜ ਕੇ ਚੱਲੇ ਆ।
ਚੰਗੇ ਕਿਹੜੇ ਮੋਟਰਸਾਈਕਲ ਖੜਾ ਉੱਥੇ ਚੱਕ ਲਓ।
ਫਿਰ ਆਪਾਂ ਅੱਗੇ ਚੱਲਾਂਗੇ। ਸੋ ਜੋ ਸੇਵਾ ਪਹੁੰਚੀ ਹੈ 100 ਰੁਪਏ ਗੁਰਮੇਲ ਸਿੰਘ, ਸਵਰਗਵਾਸੀ ਗੁਰਮੇਲ ਸਿੰਘ ਹਨੂੰਮਾਨਗੜ੍ਹ ਤੋਂ 100 ਰੁਪਏ ਸਵਰਗਵਾਸੀ ਬਾਬਾ ਨੰਦ ਸਿੰਘ ਜੀ ਦੇ ਪਰਿਵਾਰ ਵੱਲੋਂ, 1100 ਰੁਪਏ ਸਰਕਾਰੀ ਹਾਈ ਸਕੂਲ ਸਮੂਹ ਸਟਾਫ ਵੱਲੋਂ, 2100 ਰੁਪਏ ਬਲਕਰਨ ਸਿੰਘ ਮਾਸਟਰ ਜੀ ਹਾਈ ਸਕੂਲ, 1100 ਰੁਪਏ Jaswinder Singh Punjabi master high school, 20 ਰੁਪਏ ਲਾਭ ਸਿੰਘ ਮਿਸਤਰੀ, 500 ਰੁਪਏ ਮਿੱਠੂ ਸਿੰਘ ਸਨ ਬੰਦ ਸਿੰਘ, 200 ਰੁਪਏ ਜੀਤ ਸਿੰਘ ਸਨ ਬੰਦ ਸਿੰਘ, 50 ਰੁਪਏ ਸਵਰਗਵਾਸੀ ਗੁਰਦੇਵ ਸਿੰਘ ਦੇ ਪਰਿਵਾਰ ਵੱਲੋਂ, 100 ਰੁਪਏ ਗੁਪਤਾਨ, 100 ਰੁਪਏ ਮਲਕੀਤ ਸਿੰਘ ਕੀਤਾ ਬੇਟਾ ਭੁਪਿੰਦਰ ਸਿੰਘ।
ਮੈਂ ਟਰਾਲੀ ਦੇ ਵਿੱਚ ਰੱਖ ਦੇ ਦੇ ਵਿੱਚ।
ਸੋ ਮੈਂ ਮਾਸਟਰਾਂ ਜੀ ਨੂੰ ਬਹੁਤ ਧੰਨਵਾਦ ਕਰਦਾ ਮਾਸਟਰਾਂ ਦਾ। ਇਹ ਭਾਵੇਂ ਬਾਹਰਲੇ ਪਿੰਡਾਂ ਤੋਂ ਆ ਕੇ ਆਪਣੇ ਨਗਰ ਦੇ ਵਿੱਚ ਇਹ ਪੜ੍ਹਾਉਂਦੇ ਆ, ਪਰ 2100, 1100 ਰੁਪਈਆ ਟੀਚਰਾਂ ਵੱਲੋਂ ਸਤਿਕਾਰ ਜੋ ਭਾਈ ਗੁਰੂ ਘਰ ਭੇਜਿਆ ਗਿਆ, ਇਹਨਾਂ ਦੇ ਨਾਂ ਤੇ ਇੱਕ ਆਪਾਂ ਜੈਕਾਰਾ ਜ਼ਰੂਰ ਲਾਉਣਾ ਹੈ। ਮਾਸਟਰ ਜੀ ਤੁਹਾਨੂੰ ਸਤਿਗੁਰ ਤਰੱਕੀਆਂ ਬਖਸ਼ੇ, ਸਾਡੇ ਬੱਚੇ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਸਰਕਾਰੀ ਸਕੂਲ 'ਚ ਪੜ੍ਹਾ ਰਹੇ ਹੋ।
ਤੈਂ ਤਾਂ ਮੈਨੂੰ ਫੋਨ ਹੀ ਨਹੀਂ ਕੀਤਾ, ਚੱਲਿਆ ਸੀ ਉਦੋਂ ਘਰੋਂ।
ਮੈਂ ਮਾਪਿਆਂ ਨੂੰ ਬੇਨਤੀ ਕਰਦਾ, ਮੇਰੀ ਬੱਚੀ
ਫੋਨ ਤੱਕ ਮੈਂ ਤੈਨੂੰ ਫੋਨ ਕਰਦਾ ਕਦੋਂ ਕੀਤਾ?
8 ਵਜੇ ਚੱਲਿਆ ਜੀ।
ਇੱਥੇ ਟੌਪ ਕਰਕੇ ਗਈ ਹੈ।
ਮੈਨੂੰ ਫੋਨ ਤਾਂ ਕਰ ਦਿੰਦਾ।
ਸੋ ਬਹੁਤ ਵਧੀਆ ਪੜ੍ਹਾਈ ਜਿਹੜੀ ਇੱਥੇ ਆਪਾਂ ਨੂੰ ਫ੍ਰੀ ਮਿਲ ਸਕਦੀ ਹੈ। ਐਵੇਂ ਆਪਾਂ ਫੀਸਾਂ ਭਰਦੇ 8-8 9-9 ਬੱਸਾਂ ਇੱਥੋਂ ਜਾਂਦੀਆਂ, ਗੁਰੂ ਦੇ ਚਰਨਾਂ 'ਚ ਦੇ ਦਿਆ ਕਰੋ। ਇਹੋ ਜਿਹੇ ਮਾਸਟਰ ਆਪਾਂ ਨੂੰ ਨਹੀਂ ਮਿਲਦੇ। ਸੋ ਸਤਿਗੁਰ ਮਾਸਟਰਾਂ ਤੇ ਮਿਹਰ ਭਰਿਆ ਹੱਥ ਰੱਖਣ ਸੱਚੇ ਪਾਤਸ਼ਾਹ, ਮਾਸਟਰ ਜੀ ਤੁਹਾਨੂੰ ਸਾਰਿਆਂ ਨੂੰ ਹੀ ਸਤਿਗੁਰ ਤਰੱਕੀਆਂ ਬਖਸ਼ਿਸ਼ ਕਰਨ। ਜਿੰਨੇ ਵੀ ਪਰਿਵਾਰਾਂ ਨੇ ਇੱਥੇ ਪੜਾਵਾਂ ਤੇ ਸੇਵਾ ਕੀਤੀ ਹੈ, ਸਤਿਗੁਰ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ, ਸਾਰਿਆਂ ਦੀ ਕਿਰਤ ਕਮਾਈ ਵਿੱਚ ਵਾਧਾ ਬਖਸ਼ਿਸ਼ ਕਰਨ। ਸੋ ਭਾਈ ਪੜਾਅ ਦਰ ਪੜਾਅ ਮੈਂ ਕਹਿਣਾ ਤੁਸੀਂ ਦਿਲ ਖੋਲ ਦਿਓ, ਇੰਨੀ ਕੁ ਸੇਵਾ ਕਰਦੇ ਹੋ ਗੁਰੂ ਘਰ ਵਾਸਤੇ। ਮੈਂ ਕਹਿਣਾ ਵੀ ਐਤਕੀ ਪ੍ਰਬੰਧਕ ਗਿਣਦੇ ਗਿਣਦੇ ਥੱਕ ਜਾਣ, ਝੋਲੇ ਭਰ ਜਾਣ। ਮੈਂ ਕਹਿੰਦਾ ਵੀ ਤੁਹਾਡਾ ਪਿਆਰ ਆ ਜਿਹੜਾ ਇਹਨਾਂ ਗੁਰੂ ਦੇ ਨਾਲ ਹੋਣਾ ਚਾਹੀਦਾ। ਸੋ ਅਗਲਾ ਜਿਹੜਾ ਪੜਾਅ ਹੈ ਭਰਪੂਰ
ਟਰਾਲੀ 'ਚ ਰੱਖਿਆ ਇਹਨੂੰ।
ਕਿਹੜੀ ਟਰਾਲੀ ਚ?
ਸਿੰਘ
ਉਹ ਚ
ਹੋਰ
ਪੁੱਤਰ ਜੋਰਾ ਸਿੰਘ ਉਹਨਾਂ ਦੇ ਬਾਰ ਦੇ ਅੱਗੇ ਹੈ। ਸੋ ਭਾਈ
ਰੱਖਿਆ
ਸਟੈਂਡ
ਸਾਰੇ ਪਰਿਵਾਰਾਂ ਨੇ
ਮੈਂ ਖੜਾ ਇੱਥੇ।
ਪਿਆ
ਸਮੋਸਿਆਂ ਦਾ ਲੰਗਰ ਇੱਥੇ ਛਕਾਇਆ ਹੈ।
ਵਜ਼ਨ ਹੈ, ਮੇਰੇ ਜੁੱਤੇ ਪਏ ਉੱਤੇ ਰੱਖਿਆ, ਮੇਰੇ ਜੁੱਤੇ ਪਏ ਉੱਤੇ ਰੱਖਿਆ, ਥਾਂ ਪਈ ਹੈ ਵਿਚਾਲੇ।
ਸਾਡੇ ਵੱਲ ਵੀ ਧਿਆਨ ਕਰ ਲਿਆ ਕਰੋ। ਮੈਂ ਤਾਂ ਸਾਰਿਆਂ ਨੂੰ ਬੇਨਤੀ ਕਰਦਾ ਸੀ ਵੀ ਭਾਈ ਭੁੱਖੇ ਆਉਣਾ ਆਪਾਂ ਨੂੰ ਰਜਾਉਣਗੇ ਪੜਾਵਾਂ ਵਾਲੇ, ਤੇ ਮੈਂ ਵੇਖੀ ਜਾਂਦਾ ਹਜੇ ਤੱਕ ਸਾਨੂੰ ਸਮੋਸੇ ਨਹੀਂ ਭੇਜੇ ਤੁਸੀਂ।
ਵਧੀਆ ਬਣਿਆ ਸੀ।
ਸੋ ਭਾਈ ਸਾਡਾ ਵੀ ਤੁਸੀਂ ਧਿਆਨ ਰੱਖਣਾ ਹੈ। ਸੋ ਅਗਲਾ ਪੜਾਅ ਜਿਹੜਾ ਭਰਪੂਰ ਸਿੰਘ ਪੁੱਤਰ ਜੋਰਾ ਸਿੰਘ ਉਹਨਾਂ ਦੇ ਬਾਰ ਦੇ ਅੱਗੇ ਹੈ। ਸੋ ਇਸੇ ਤਰ੍ਹਾਂ ਹੀ ਭਾਈ ਇਕੱਤਰਤਾ ਇਕਾਗਰਤਾ ਬਣਾ ਕਰਕੇ ਆਪਾਂ ਰੱਖਣੀ ਹੈ ਤੇ ਸਤਿਗੁਰਾਂ ਪਾਸੋਂ ਖੁਸ਼ੀਆਂ ਪ੍ਰਾਪਤ ਕਰਨੀਆਂ। ਸੋ ਕੱਲ ਬੱਚੀ ਬਿਮਾਰ ਹੋ ਗਈ ਸੀ ਅਵਤਾਰ ਸਿੰਘ ਦੀ ਖੁਸ਼ੀ ਤੋਂ ਇਹ ਬੱਚੀ ਬਾਣੀ ਪੜ੍ਹਦੀ ਹੈ। ਸਾਰੇ ਸੰਗਤਾਂ ਨੂੰ ਮੈਂ ਬਾਬਾ ਜੀ ਨੂੰ ਬੇਨਤੀ ਕਰਦਾ ਵੀ ਅਰਦਾਸ ਕਰਿਓ ਇਸ ਬੱਚੀ ਨੂੰ ਸਤਿਗੁਰ ਨਿਰੋਗਤਾ ਬਖਸ਼ਿਸ਼ ਕਰਨ, ਕੋਈ ਦਿੱਕਤ ਨਾ ਆਵੇ, ਸਤਿਗੁਰ ਮਿਹਰ ਭਰਿਆ ਹੱਥ ਰੱਖਣ। ਸੋ ਭਾਈ ਰਵਾਨਗੀ ਆ। ਸੋ ਭਾਈ ਪ੍ਰਬੰਧਕਾਂ ਵੱਲੋਂ ਹੁਕਮ ਹੋਇਆ, ਹੁਣ ਰਵਾਨਗੀ ਹੈ। ਬੋਲੇ ਸੋ ਨਿਹਾਲ।
ਸੋ ਇਸੇ ਤਰ੍ਹਾਂ ਆਪਾਂ ਚੱਲਦੇ ਜਾਣਾ। ਮੈਂ ਫਿਰ ਬੇਨਤੀ ਕਰਦਾ, ਕੋਈ ਇੱਕ ਵਾਰੇ ਤੇ ਕੋਈ ਦੋ ਵਾਰੇ, ਗੁਰੂ ਗੋਬਿੰਦ ਸਿੰਘ ਜੀ ਨੇ ਕੌਮ ਲਈ ਸੱਤ ਵਾਰੇ ਤੇ ਸੱਤ ਵਾਰ ਕੇ ਵੀ ਕਹਿਣਾ, ਭਾਣਾ ਮਿੱਠਾ ਲਾਗੇ ਤੇਰਾ, ਸਰਬੰਸ ਦਾਨੀਆਂ ਵੇ ਦੇਣਾ, ਕੌਣ ਦੇਊਗਾ ਤੇਰਾ। ਉਹ ਮੇਰੇ ਬਾਜਾਂ ਵਾਲੇ ਦੀ ਬੜੀ ਰੀਸ ਕਰਦੇ ਆ, ਬਹੁਤ ਗੁਰੂ ਬਣ ਬਣ ਬੈਠੇ, ਪਰ ਮੇਰੇ ਸਤਿਗੁਰਾਂ ਦੀ ਰੀਸ ਨਾ ਕੋਈ ਕਰ ਸਕਿਆ ਤੇ ਨਾ ਕਿਸੇ ਦੀ ਹਿੰਮਤ ਹੈ ਮੇਰੇ ਸਤਿਗੁਰਾਂ ਦੀ ਕੋਈ ਰੀਸ ਕਰ ਸਕੇ। ਸੋ ਆਪਾਂ ਆਹ ਹੁਣ ਜਦੋਂ ਆਪਾਂ ਦਸਤਾਰ ਮੁਕਾਬਲੇ ਕਰਾਏ, ਚਾਰ ਬੱਚੀਆਂ ਦੇ ਸਿਰਾਂ ਤੇ ਗੋਲ ਦਸਤਾਰਾਂ ਬੰਨ੍ਹੀਆਂ ਸੀ। ਤੇ ਆਹ ਢਾਡੀ ਜੱਥਾ ਆਪਣਾ ਵਿਚਕਾਰ ਆ, ਭੈਣਾਂ ਆਪਣੀਆਂ ਬੱਚੀਆਂ, ਇਹਨਾਂ ਦੇ ਸਿਰਾਂ ਤੇ ਗੋਲ ਦਸਤਾਰਾਂ ਹੈ।
ਮੁੜਨਾ ਉਧਰ।
ਤੇ ਅਸੀਂ ਸਾਰਾ ਸੱਥਰ ਦਾ ਪਿੰਡ ਹੈ, ਸੋ ਵੀ ਫਰਜ਼ ਬਣਦਾ ਹੈ ਕਿ ਘੱਟੋ ਘੱਟ ਇਸ ਵੇਲੇ ਤਾਂ ਅਸੀਂ ਭਾਈ ਸਿਰ ਤੇ ਦਮਾਲੇ ਸਜਾਇਆ ਕਰੀਏ।
ਉਧਰ।
ਪਰ ਆਪਾਂ ਸਤਿਗੁਰ ਕੇਵਲ ਤੇ ਕੇਵਲ ਗੁਰੂ ਮਹਾਰਾਜ ਦਾ ਕੋਈ ਦੇਹਧਾਰੀ ਗੁਰੂ ਨਹੀਂ ਸਿੱਖਾਂ ਦਾ ਰੱਖੀਏ ਹੁੰਦੀਆਂ ਤੇ ਭੈਣਾਂ ਇੱਕ ਦੂਜੀ ਨੂੰ ਜਿਹੜੀਆਂ ਸਿੱਖਾਂ ਚਾਹੀਦਾ ਹੁੰਦਾ ਹੈ। ਇਹਨਾਂ ਕੰਮਾਂ ਨਾਲ ਕੇਵਲ ਤੇ ਕੇਵਲ ਸ੍ਰੀ ਗੁਰੂ ਗ੍ਰੰਥ ਮਹਾਰਾਜ ਦਾ ਸਤਿਕਾਰ। ਬਾਣੀ ਗੁਰੂ ਹੈ, ਬਾਣੀ ਸਾਰੇ ਆਗਿਆ ਭਈ ਸਭ ਹੀ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਸੋ ਭਾਈ ਸਾਨੂੰ ਸਤਿਗੁਰ ਸਾਨੂੰ ਵਾਅਦਾ ਕਰਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ। ਤੁਹਾਨੂੰ ਪਤਾ ਹੈ ਕਿ ਆਪਣਾ ਨਗਰ ਬਹੁਤ ਭਾਗਾਂ ਵਾਲਾ ਹੈ। 4 ਵਜੇ ਸੇਵਾ ਕਰਨ ਵਾਸਤੇ ਗੁਰੂ ਘਰ ਮੇਰੀਆਂ ਭੈਣਾਂ ਜਾਂਦੀਆਂ ਤੇ ਭੈਣਾਂ ਹੀ ਸਭ ਤੋਂ ਵੱਧ ਇਸ ਨਗਰ ਦੇ ਵਿੱਚ ਸੇਵਾ ਕਰਦੀਆਂ। ਸੋ ਮੇਰੇ ਵੀਰ ਘੱਟ ਹਾਜ਼ਰੀ ਲਵਾਉਂਦੇ ਆ, ਮੈਂ ਵੀਰਾਂ ਨੂੰ ਵੀ ਬੇਨਤੀ ਕਰਦਾ, ਜਿਵੇਂ ਜਿਵੇਂ ਪੜਾਅ ਦਰ ਪੜਾਅ ਕੇ ਛੱਡ ਕੇ ਜਾਵੜੇ, ਇਹਨਾਂ ਚੋਰੀ ਹੋ ਗਈ ਪਿੱਛੋਂ। ਅੱਜ ਸਤਿਗੁਰਾਂ ਦਾ ਪਹਿਰਾ ਹੈ, ਕੋਈ ਨਹੀਂ ਚੋਰੀ ਹੋਣੀ। ਸਾਰੇ ਪਰਿਵਾਰਾਂ ਦੇ ਘਰਾਂ ਚੋਂ ਨਿਕਲ ਕਰਕੇ ਪੜਾਅ ਦਰ ਪੜਾਅ ਕੇ ਜਾਣਾ ਹੈ ਤੇ ਗੁਰੂ ਦੇ ਨਾਲ ਇਸ ਨਗਰ ਕੀਰਤਨ ਦੇ ਵਿੱਚ ਆਪਾਂ ਹਾਜ਼ਰੀ ਭਰਨੀ ਹੈ। ਇਹ ਤਾਂ ਸਤਿਗੁਰਾਂ ਤੋਂ ਆਪਣੇ ਨਾਲ ਜੋੜਨ ਵਾਸਤੇ ਹੈ ਕਿ ਅੱਜ ਛਕਣ ਦਾ ਵੀ ਜੀ ਮੈਂ ਤਾਂ ਅੰਮ੍ਰਿਤ ਛਕਿਆ, ਮੈਨੂੰ ਕੋਈ ਪਾਪ ਨਹੀਂ ਲੱਗਣਾ। ਮੈਂ ਬੇਨਤੀ ਕਰਦਾ ਤੁਹਾਨੂੰ, ਕੋਈ ਸਤਿਗੁਰਾਂ ਨੇ ਸਰਟੀਫਿਕੇਟ ਭੇਜੇ, ਜੇ ਅੰਮ੍ਰਿਤਧਾਰੀ ਹੋ ਕੇ ਕੋਈ ਹੈ ਤੇ ਗੁਨਾਹ ਕਰਦਾ ਹੈ ਤੇ ਉਹ ਸਜ਼ਾ ਦਾ ਹੱਕਦਾਰ। ਸੋ ਗੁਨਾਹ ਤਾਂ ਗੁਨਾਹ ਹੀ ਕਰੀਏ। ਦੇਖੋ, ਗੰਦਿਆਂ ਨਾਲਿਆਂ ਟੋਭਿਆਂ ਦਾ ਪਾਣੀ ਜੇ ਸਮੁੰਦਰ ਵੜਦਾ ਨਾ ਤੇ ਪਵਿੱਤਰ ਹੋ ਜਾਂਦਾ। ਜੇ ਆਪਾਂ ਤੋਂ ਅਸੀਂ ਕੋਈ ਕਰਨਾ ਕਹਿਣਾ ਉਹ ਜਬ ਲੇਖਾ ਮੰਗੇ ਕਿਆ ਮੁਖ ਲੈ ਕੇ ਜਾਏਗਾ? ਤੇ ਜੇ ਤਾਂ ਤੁਸੀਂ ਸਾਨੂੰ ਗੁਰੂ ਗ੍ਰੰਥ ਸਾਹਿਬ ਦਾ ਸਿਮਰਨ ਲੇਖਾ ਧਰਮਰਾਜ ਮਹਾਬਲੀ ਨਹੀਂ, ਜੇ ਆਪਾਂ ਸਤਿਗੁਰਾਂ ਦਾ ਜਾਪ ਕਰਕੇ ਗਏ ਹੋਏ ਤੇ ਕੋਈ ਆਪਾਂ ਨੂੰ ਉੱਥੇ ਕੋਈ ਸਜ਼ਾ ਲਾ ਦੇਵੇਗਾ। ਸੋ ਇਹਨਾਂ ਵੀ ਆਪਾਂ ਜਿਵੇਂ ਜਿਵੇਂ ਵਿਚਾਰਾਂ ਤੁਹਾਡੇ ਨਾਲ ਸਾਂਝੀਆਂ ਹੋਣੀਆਂ।